Shiromani Akali Dal ਦੇ ਵਿੱਚ ਬਗਾਵਤਾਂ ਦਾ ਦੌਰ ਲਗਾਤਾਰ ਜਾਰੀ ਹੈ। ਸਾਲ ਦੋ ਹਜ਼ਾਰ ਪੰਦਰਾਂ ਤੋਂ ਲਗਾਤਾਰ ਬਗਾਵਤਾਂ ਹੋ ਰਹੀਆਂ ਨੇ, ਆਗੂ ਅਸਤੀਫੇ ਤੱਕ ਦੇ ਰਹੇ ਨੇ ਅਤੇ ਇਹ ਸਿਲਸਿਲਾ ਲਗਾਤਾਰ ਜਾਰੀ ਹੈ। ਨਤੀਜਾ ਇਹ ਹੈ ਕਿ ਪਿਛਲੇ ਦਿਨੀ ਖਰੜ ਤੋਂ ਸੀਨੀਅਰ ਅਕਾਲੀ ਆਗੂ ਰਣਜੀਤ ਸਿੰਘ ਗਿੱਲ ਨੇ akali dal ਦੀ ਮੁੱਢਲੀ ਮੈਂਬਰਸ਼ਿਪ ਤੋਂ ਹੀ ਅਸਤੀਫਾ ਦੇ ਦਿੱਤਾ। ਗੱਲ ਇੱਥੇ ਹੀ ਨਹੀਂ ਮੁੱਕਦੀ, akali dal ਦੇ ਵਿੱਚ ਵੱਡੇ ਪੱਧਰ ਤੇ ਬਗਾਵਤ ਹੁੰਦੀ ਹੁੰਦੀ ਬਚੀ ਹੈ, ਯਾਨੀ ਕਿ ਸੂਤਰਾਂ ਮੁਤਾਬਿਕ akali dal ਦੇ ਕਈ ਹੋਰ ਵੱਡੇ ਆਗੂ ਵੀ ਅਸਤੀਫੇ ਦੇਣ ਦੇ ਲਈ ਤਿਆਰ ਹੋ ਗਏ ਸੀ, ਯਾਨੀ ਕਿ akali dal ਦੇ ਵਿੱਚ ਵੱਡੇ ਪੱਧਰ ਤੇ ਬਗਾਵਤ ਹੋ ਸਕਦੀ ਸੀ। ਇਹ ਮਾਮਲਾ ਦਰਅਸਲ ਵਰਕਿੰਗ ਕਮੇਟੀ ਦੇ ਨਵੇਂ ਚੁਣੇ ਗਏ ਮੈਂਬਰਾਂ, ਨਵੇਂ ਚੁਣੇ ਗਏ ਮੀਤ ਪ੍ਰਧਾਨਾਂ ਯਾਨੀ ਕਿ ਸੀਨੀਅਰ ਮੀਤ ਪ੍ਰਧਾਨਾਂ ਅਤੇ ਜ਼ਿਲ੍ਹਾ ਪ੍ਰਧਾਨਾਂ ਦੀ ਸੂਚੀ ਨਾਲ ਜੁੜਿਆ ਹੋਇਆ ਹੈ। ਜਾਣਕਾਰੀ ਮੁਤਾਬਿਕ akali dal ਦੇ ਵੱਲੋਂ ਇਹਨਾਂ ਸੂਚੀਆਂ ਦੇ ਵਿੱਚ ਉਹਨਾਂ ਲੀਡਰਾਂ ਨੂੰ ਸ਼ਾਮਿਲ ਕਰ ਲਿਆ ਗਿਆ ਜਿਹੜੇ ਲੀਡਰ ਸੀਨੀਅਰ ਨਹੀਂ ਸਨ, ਯਾਨੀ ਕਿ ਸੀਨੀਅਰ ਲੀਡਰਾਂ ਨੂੰ ਉਸ ਲਿਸਟ ਦੇ ਵਿੱਚ ਵਿਚਾਰਿਆ ਹੀ ਨਹੀਂ ਗਿਆ। ਜਾਣਕਾਰੀ ਮੁਤਾਬਿਕ ਸੀਨੀਅਰ ਮੀਤ ਪ੍ਰਧਾਨਾਂ ਦੀ ਇੱਕ ਪਹਿਲੀ ਸੂਚੀ ਜਾਰੀ ਹੁੰਦੀ ਹੈ, ਜਿਸ ਵਿੱਚ ਅੱਠ ਮੈਂਬਰ ਸ਼ਾਮਿਲ ਕੀਤੇ ਜਾਂਦੇ ਨੇ। ਇਹਨਾਂ ਅੱਠ ਮੈਂਬਰਾਂ ਦੇ ਵਿੱਚ ਮੂਹਰਲੀ ਕਤਾਰ ਵਾਲੇ ਲੀਡਰਾਂ ਨੂੰ ਵਿਚਾਰਿਆ ਹੀ ਨਹੀਂ ਗਿਆ। ਜਿਉਂ ਹੀ ਇਸ ਬਾਰੇ akali dal ਦੇ ਵਿੱਚ ਗੱਲਾਂ ਪਹੁੰਚਦੀਆਂ ਨੇ, akali dal ਦੇ ਸੀਨੀਅਰ ਆਗੂਆਂ ਤੱਕ ਗੱਲਾਂ ਪਹੁੰਚਦੀਆਂ ਨੇ, ਤਾਂ ਜਾਣਕਾਰੀ ਮੁਤਾਬਿਕ ਚਰਚਾਵਾਂ ਇਹ ਨੇ ਕਿ ਉਹਨਾਂ ਦੇ ਵਿੱਚ ਨਾਰਾਜ਼ਗੀਆਂ ਸ਼ੁਰੂ ਹੋ ਗਈਆਂ, ਇੱਥੋਂ ਤੱਕ ਕਿ ਉਹ ਅਸਤੀਫੇ ਦੇਣ ਨੂੰ ਵੀ ਤਿਆਰ ਹੋ ਗਏ ਸਨ, ਕਿਉਂਕਿ ਉਹਨਾਂ ਨੂੰ ਇਹਨਾਂ ਸੂਚੀਆਂ ਦੇ ਵਿੱਚ ਨਜ਼ਰ ਅੰਦਾਜ਼ ਕੀਤਾ ਗਿਆ। ਇੱਥੇ ਹੀ ਬਸ ਨਹੀਂ, ਇਸ ਤੋਂ ਬਾਅਦ ਜਦੋਂ ਇਸ ਨਾਰਾਜ਼ਗੀ ਦੀ ਖਬਰ akali dal ਦੀ ਸੀਨੀਅਰ ਲੀਡਰਸ਼ਿਪ ਯਾਨੀ ਕਿ sukhbir badal ਹੋਰਾਂ ਤੱਕ ਪਹੁੰਚਦੀ ਹੈ, ਤਾਂ ਦੁਬਾਰਾ ਇੱਕ ਸੀਨੀਅਰ ਮੀਤ ਪ੍ਰਧਾਨਾਂ ਦੀ ਸੂਚੀ ਜਾਰੀ ਕੀਤੀ ਜਾਂਦੀ ਹੈ, ਜਿਸ ਵਿੱਚ ਸੀਨੀਅਰ akali dal ਦੇ ਆਗੂਆਂ ਨੂੰ ਮੁੜ ਤੋਂ ਸ਼ਾਮਿਲ ਕੀਤਾ ਗਿਆ। ਇਹ ਚਰਚਾਵਾਂ ਨੇ। ਤਾਂ ਜਿਹੜੀ ਹੁਣ ਨਵੀਂ ਸੂਚੀ ਜਾਰੀ ਹੋਈ ਆ, ਉਸ ਵਿੱਚ ਕਿਹੜੇ-ਕਿਹੜੇ ਸੀਨੀਅਰ ਮੀਤ ਪ੍ਰਧਾਨਾਂ ਦਾ ਐਲਾਨ ਹੋਇਆ, ਉਹ ਵੀ ਜ਼ਰੂਰ ਦੱਸ ਦਿੰਦੇ ਆ। ਇਹਨਾਂ ਵਿੱਚ ਜਨਮੇਜਾ ਸਿੰਘ ਸੇਖੋਂ, ਸਿਕੰਦਰ ਸਿੰਘ ਮਲੂਕਾ, ਮਹੇਸ਼ਇੰਦਰ ਸਿੰਘ ਗਰੇਵਾਲ, ਡਾਕਟਰ ਦਲਜੀਤ ਸਿੰਘ ਚੀਮਾ, ਸ਼ਰਨਜੀਤ ਸਿੰਘ ਢਿੱਲੋਂ, bikram majithia. ਇਸ ਤੋਂ ਇਲਾਵਾ ਜੇਕਰ ਮੈਂ ਗੱਲ ਕਰਾਂ ਮਹੇਸ਼ਇੰਦਰ ਸਿੰਘ ਗਰੇਵਾਲ, ਲਖਬੀਰ ਸਿੰਘ ਲੋਧੀ ਨੰਗਲ, ਮਨਜੀਤ ਸਿੰਘ ਜੀਕੇ, ਐਸਜੀਪੀਸੀ ਦੇ ਜਨਰਲ ਸਕੱਤਰ ਗੁਰਚਰਨ ਸਿੰਘ ਗਰੇਵਾਲ, ਪਰਮਬੰਸ ਸਿੰਘ ਬੰਟੀ ਰੋਮਾਣਾ ਅਤੇ ਇਸ ਤੋਂ ਇਲਾਵਾ ਹੋਰ ਆਗੂਆਂ ਦੇ ਨਾਮ ਸ਼ਾਮਿਲ ਕੀਤੇ ਗਏ। ਇਸ ਤੋਂ ਇਲਾਵਾ akali dal ਦੇ ਵੱਲੋਂ ਹੋਰ ਵੀ ਅਹਿਮ ਨਿਯੁਕਤੀਆਂ ਕੀਤੀਆਂ ਗਈਆਂ, ਜਿਨ੍ਹਾਂ ਵਿੱਚ ਪਰਮਜੀਤ ਸਿੰਘ ਸਰਨਾ ਨੂੰ ਦਿੱਲੀ ਇਕਾਈ ਦਾ ਪ੍ਰਧਾਨ ਲਗਾਇਆ ਗਿਆ, ਦਲਜੀਤ ਸਿੰਘ ਭਿੰਡਰ ਨੂੰ ਹਿਮਾਚਲ ਪ੍ਰਦੇਸ਼ ਇਕਾਈ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ, ਗੁਲਜ਼ਾਰ ਸਿੰਘ ਰਣੀਕੇ ਨੂੰ ਐਸਸੀ ਵਿੰਗ ਦਾ ਪ੍ਰਧਾਨ ਲਗਾਇਆ ਗਿਆ। ਇਸ ਤੋਂ ਇਲਾਵਾ ਹੀਰਾ ਸਿੰਘ ਗਾਬੜੀਆ ਨੂੰ ਬੀਸੀ ਵਿੰਗ ਦਾ ਪ੍ਰਧਾਨ ਨਿਯੁਕਤ ਕੀਤਾ ਗਿਆ। ਪੂਰੀ ਜਾਣਕਾਰੀ ਦੇ ਲਈ ਸਾਡੇ ਨਾਲ ਸਾਡੇ ਸਹਿਯੋਗੀ ਰਵੀ ਸੰਗਰਾ ਹੋਰ ਜੁੜ ਚੁੱਕੇ ਨੇ। ਰਵੀ ਤੋਂ ਪੂਰੀ ਜਾਣਕਾਰੀ ਲਵਾਂਗੇ ਕਿ ਆਖਿਰ ਇਹ ਬਗਾਵਤ ਕਿਉਂ ਹੋਈ ਅਤੇ ਕਿਵੇਂ ਹੁੰਦੇ ਹੁੰਦੇ ਇਹ ਬਗਾਵਤ ਬਚੀ ਹੈ? ਰਵੀ, ਇਸ ਵੇਲੇ ਇਹ ਜਾਣਕਾਰੀ ਆ ਰਹੀ ਹੈ ਕਿ Shiromani Akali Dal ਦੇ ਅੰਦਰ ਹਾਲੇ ਵੀ ਬਗਾਵਤਾਂ ਦਾ ਦੌਰ ਹੈ ਜਿਹੜਾ ਜਾਂ ਸਿਲਸਿਲਾ ਉਹ ਜਾਰੀ ਹੈ। ਬੇਸ਼ੱਕ ਉਹ ਖੁੱਲ੍ਹ ਕੇ ਸਾਹਮਣੇ ਨਹੀਂ ਆਇਆ, ਪਰ ਬਗਾਵਤ ਹੁੰਦੇ ਹੁੰਦੇ ਬਚੀ ਜ਼ਰੂਰ ਹੈ। ਆਖਰ ਇਹ ਪੂਰਾ ਮਾਮਲਾ ਕੀ ਹੈ?
ਹਰ ਉਹ ਹੀਲਾ ਹਰਬਾ ਵਰਤਣ ਦੀ ਕੋਸ਼ਿਸ਼ ਕੀਤੀ ਹੈ ਜਿਸ ਨਾਲ Shiromani Akali Dal ਮੁੜ ਤੋਂ ਸਰਵਾਈਵ ਹੋ ਸਕੇ, ਰਿਵਾਈਵ ਹੋ ਸਕੇ। ਪਰ ਅਜਿਹੇ ਹਾਲਾਤ ਬਣੇ Shiromani Akali Dal ਦੇ ਕਿ ਉਹਨਾਂ ਦੇ ਵੱਲੋਂ ਕੀਤੀ ਗਈ ਹਰ ਕੋਸ਼ਿਸ਼ Shiromani Akali Dal ਤੇ ਭਾਰੀ ਪੈਂਦੀ ਨਜ਼ਰ ਆਈ। ਪਿਛਲੇ ਦਿਨਾਂ ਦੇ ਵਿੱਚ ਵੀ sukhbir singh badal ਨਾਲ ਨਾਰਾਜ਼ ਹੋ ਕੇ ਬਹੁਤ ਸਾਰੇ ਲੀਡਰ Shiromani Akali Dal ਨੂੰ ਛੱਡ ਕੇ ਪਾਸੇ ਹੋ ਗਏ, ਵੱਖਰੇ ਧੜੇ ਬਣ ਗਏ। ਔਰ ਉਸ ਤੋਂ ਬਾਅਦ ਜਿਹੜੇ Shiromani Akali Dal ਦੇ ਮੋਹਰਲੀ ਕਤਾਰ ਦੇ ਲੀਡਰ ਸੀ, ਉਹਨਾਂ ਸੋਚਿਆ ਕਿ ਕਿਉਂ ਨਾ sukhbir singh badal ਤੋਂ ਰਿਜ਼ਾਈਨ ਲੈ ਲਿਆ ਜਾਵੇ, ਚਾਹੇ ਉਹ ਸ਼੍ਰੀ ਸ਼੍ਰੀ ਅਕਾਲ ਤਖਤ ਸਾਹਿਬ ਵਾਲਾ ਜਿੰਨਾ ਵੀ ਘਟਨਾਕ੍ਰਮ ਵਾਪਰਿਆ ਉਹਦੇ ਬਹਾਨੇ ਹੀ ਸਹੀ, ਪਰ Shiromani Akali Dal ਦੇ ਵਿੱਚੋਂ sukhbir singh badal ਨੇ ਬਤੌਰ ਪ੍ਰਧਾਨ ਅਸਤੀਫਾ ਦੇ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਦੁਬਾਰਾ sukhbir singh badal ਨੂੰ ਪ੍ਰਧਾਨ ਬਣਾਇਆ ਤਾਂ ਗਿਆ, ਪਰ ਪਾਰਟੀ ਉਸ ਤਰੀਕੇ ਜਿਹੜੀ ਹੈ ਉਹ ਉੱਭਰ ਨਹੀਂ ਸਕੀ ਜਿਸ ਤਰੀਕੇ ਕਿਆਸ ਲਾਏ ਜਾ ਰਹੇ ਸੀ।
ਹੂੰ
ਹੁਣ ਪਿਛਲੇ ਦਿਨਾਂ ਦੇ ਵਿੱਚ ਕੁਝ ਲਿਸਟਾਂ ਜਿਹੜੀਆਂ ਨੇ ਉਹ ਜਾਰੀ ਹੋਈਆਂ, ਜਿਨ੍ਹਾਂ ਦੇ ਵਿੱਚ ਸਭ ਤੋਂ ਪਹਿਲਾਂ ਵਰਕਿੰਗ ਕਮੇਟੀ ਦੀ ਇੱਕ ਲਿਸਟ ਜਾਰੀ ਹੁੰਦੀ ਹੈ, ਜਿਸ ਦੇ ਵਿੱਚ ਛਿਆਨਵੇਂ ਮੈਂਬਰ ਸੀ, ਉਸ ਦੇ ਵਿੱਚ ਸਤਾਨਵੇਂ ਮੈਂਬਰ ਹੋਏ। ਬਾਈ ਐਸੇ ਮੈਂਬਰ ਜਿਨ੍ਹਾਂ ਨੂੰ ਵਾਈਲਡ ਕਾਰਡ ਐਂਟਰੀ ਕਹਿੰਦੇ ਆਪਾਂ, ਜਿਨ੍ਹਾਂ ਨੂੰ ਸਪੈਸ਼ਲ ਇਨਵਾਈਟੀ ਦੇ ਤੌਰ ਤੇ ਉਹਨਾਂ ਨੂੰ ਉਸ ਵਰਕਿੰਗ ਕਮੇਟੀ ਦੇ ਵਿੱਚ ਸ਼ਾਮਲ ਕੀਤਾ ਗਿਆ। ਇਸ ਤੋਂ ਬਿਨਾਂ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਜਾਰੀ ਹੁੰਦੀ ਹੈ, ਫਿਰ ਉਸ ਤੋਂ ਬਾਅਦ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਲਿਸਟ ਜਾਰੀ ਹੁੰਦੀ ਹੈ। ਤਿੰਨਾਂ ਲਿਸਟਾਂ ਦੇ ਵਿੱਚ ਹੀ ਅਜਿਹੀਆਂ ਚੀਜ਼ਾਂ ਹੋਈਆਂ ਕਿ ਬਹੁਤ ਸਾਰੇ ਲੀਡਰ ਨਾਰਾਜ਼ ਹੋਏ। ਔਰ ਜੇਕਰ ਜ਼ਿਲ੍ਹਾ ਪ੍ਰਧਾਨਾਂ ਦੀ ਗੱਲ ਕਰੀਏ ਤਾਂ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਦੇ ਵਿੱਚ ਇੱਕ ਢੀਂਡਸਾ ਹੈਗੇ ਨੇ ਜਿਨ੍ਹਾਂ ਨੂੰ ਜਲੰਧਰ ਦਾ ਜ਼ਿਲ੍ਹਾ ਪ੍ਰਧਾਨ ਲਾਇਆ ਗਿਆ, ਤਾਂ ਉਹਨਾਂ ਦੇ ਖਿਲਾਫ ਵੀ ਬਗਾਵਤੀ ਸੁਰ ਉੱਠਣੇ ਸ਼ੁਰੂ ਹੋਏ। ਇਸ ਤੋਂ ਅਗਲੀ ਗੱਲ, ਸਭ ਤੋਂ ਵੱਡੀ ਗੱਲ ਜਿਹੜੀ ਪਰਮਿੰਦਰ ਮੈਂ ਇਸ ਵੇਲੇ ਤੁਹਾਨੂੰ ਦੱਸਣ ਜਾ ਰਿਹਾ ਕਿ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਦੀ ਇੱਕ ਲਿਸਟ ਪੰਦਰਾਂ ਉਸ ਦੇ ਵਿੱਚ ਲੀਡਰ ਸ਼ਾਮਲ ਕੀਤੇ ਗਏ, ਉਹ ਜਾਰੀ ਹੁੰਦੀ ਹੈ ਪਿਛਲੇ ਦਿਨਾਂ ਦੇ ਵਿੱਚ, ਆਪਾਂ ਸਭ ਨੇ ਦੇਖਿਆ।
ਹੂੰ
ਪਰ ਇਹ ਇਹ ਸਭ ਤੋਂ ਖਾਸ ਹੈ ਕਿ ਇਸ ਤੋਂ ਪਹਿਲਾਂ ਅੱਠ ਲੀਡਰਾਂ ਦੀ ਇੱਕ ਲਿਸਟ ਬਣਦੀ ਹੈ।
ਬਿਲਕੁਲ।
ਉਹ ਪਾਰਟੀ ਦੇ ਇੰਟਰਨਲ ਤੌਰ ਤੇ ਲੀਡਰਾਂ ਨੂੰ ਬਹੁਤ ਸਾਰਿਆਂ ਨੂੰ ਪਤਾ ਹੈ, ਪਰ ਸਾਡੇ ਸੁਣਨ ਵਾਲਿਆਂ ਨੂੰ ਇਹ ਗੱਲ ਹਾਲੇ ਤੱਕ ਪਤਾ ਨਹੀਂ। ਅੱਠ ਲੀਡਰਾਂ ਦੀ ਉਹ ਲਿਸਟ ਜਿਸ ਦੇ ਵਿੱਚ ਜਿੰਨੇ ਵੀ ਮੋਹਰਲੀ ਕਤਾਰ ਦੇ ਲੀਡਰ ਹੈ, ਜਿਨ੍ਹਾਂ ਦੇ ਨਾਮ ਤੁਸੀਂ ਪਹਿਲੇ ਦਸ ਤੋਂ ਬਾਰਾਂ ਲੀਡਰਾਂ ਦੇ ਵਿੱਚ ਪੜ੍ਹ ਰਹੇ ਹੋ, ਉਹਨਾਂ ਲੀਡਰਾਂ ਨੂੰ ਨਹੀਂ ਸੀ ਵਿਚਾਰਿਆ ਗਿਆ।
ਹੂੰ ਹੂੰ
ਉਹਨਾਂ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਹੋਰਾਂ ਦੇ ਬੇਟੇ ਦਾ ਨਾਮ ਸ਼ਾਮਲ ਕੀਤਾ ਗਿਆ, ਹਰਜਿੰਦਰ ਕੌਰ ਜਿਹੜੇ ਚੰਡੀਗੜ੍ਹ ਦੇ ਨੇ ਉਹਨਾਂ ਦਾ ਨਾਮ ਸ਼ਾਮਲ ਕਰ ਲਿਆ ਗਿਆ, ਤੇ ਹੋਰ ਬਹੁਤ ਸਾਰੇ ਅਜਿਹੇ ਨਾਮ ਸੀ ਜਿਨ੍ਹਾਂ ਨੂੰ ਸ਼ਾਮਲ ਤਾਂ ਕਰ ਲਿਆ ਗਿਆ, ਪਰ ਜਦੋਂ ਇਹ ਲਿਸਟ ਜਾਰੀ ਹੋਣ ਦੇ ਕੰਢੇ ਪਹੁੰਚਦੀ ਹੈ ਤਾਂ ਪਾਰਟੀ ਦੇ ਵਿੱਚ ਬਗਾਵਤ ਹੋ ਜਾਂਦੀ ਹੈ।
ਇੱਥੋਂ ਤੱਕ ਕਿ ਸੀਨੀਅਰ ਲੀਡਰ ਦਲਜੀਤ ਸਿੰਘ ਚੀਮਾ ਹੋਰਾਂ ਦਾ ਨਾਮ ਇਸ ਦੇ ਵਿੱਚ ਸ਼ੁਮਾਰ ਹੈ। ਤਮਾਮ ਲੀਡਰ ਜਿੰਨੇ ਵੀ ਵੱਡੇ ਲੀਡਰ ਨੇ, ਪਹਿਲੀ ਕਤਾਰ ਦੇ ਲੀਡਰ ਆਪਾਂ ਜਿਨ੍ਹਾਂ ਨੂੰ ਮੰਨਦੇ ਹਾਂ, ਉਹਨਾਂ ਦੇ ਵੱਲੋਂ ਇੱਥੋਂ ਤੱਕ ਵੀ ਕਹਿ ਦਿੱਤਾ ਗਿਆ ਕਿ ਫਿਰ ਉਹ ਆਪਣੇ ਆਪਣੇ ਅਹੁਦੇ ਤੋਂ ਰਿਜ਼ਾਈਨ ਕਰਨਗੇ। ਉਸ ਤੋਂ ਬਾਅਦ ਇਸ ਲਿਸਟ ਨੂੰ ਦੁਬਾਰਾ ਬਦਲ ਦਿੱਤਾ ਗਿਆ ਔਰ ਅੱਠ ਦੀ ਬਜਾਏ ਪੰਦਰਾਂ ਲੀਡਰ ਕਰ ਦਿੱਤੇ ਗਏ ਔਰ ਉਸ ਦੇ ਵਿੱਚ ਬਲਵਿੰਦਰ ਸਿੰਘ ਭੂੰਦੜ ਦਾ ਨਾਮ ਵੀ ਬਾਹਰ ਕੱਢ ਦਿੱਤਾ ਗਿਆ, ਰਜਿੰਦਰ ਕੌਰ ਦਾ ਨਾਮ ਵੀ ਲਿਸਟ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ ਔਰ ਤਮਾਮ ਜਿਹੜੇ ਮੋਹਰਲੀ ਕਤਾਰ ਦੇ ਲੀਡਰ ਨੇ ਉਹਨਾਂ ਨੂੰ ਸਾਰਿਆਂ ਨੂੰ ਇਸ ਲਿਸਟ ਦੇ ਵਿੱਚ ਸ਼ਾਮਲ ਕਰ ਲਿਆ ਗਿਆ। ਜਾਣੀ ਇੱਥੇ ਇਹ ਗੱਲ ਹੈ ਕਿ ਜਿਹੜੀ ਬਗਾਵਤ ਆ ਉਹ ਹੁੰਦੇ ਹੁੰਦੇ ਰੁਕੀ ਹੈ। ਬਗਾਵਤ ਵੱਡੇ ਪੱਧਰ ਤੇ ਹੋ ਸਕਦੀ ਸੀ, ਇੱਕ ਨਹੀਂ ਇਕੱਲੇ ਰਣਜੀਤ ਸਿੰਘ ਗਿੱਲ ਨਹੀਂ, ਹੋਰ ਬਹੁਤ ਸਾਰੇ ਲੀਡਰ ਜਿਹੜੇ ਨੇ ਉਹ ਪਾਰਟੀ ਨੂੰ ਅਲਵਿਦਾ ਕਹਿ ਸਕਦੇ ਸੀ ਇਸ ਪੂਰੇ ਘਟਨਾਕ੍ਰਮ ਦੇ ਚੱਲਦਿਆਂ। ਔਰ ਇਸ ਤੋਂ ਵੀ ਵੱਡੀ ਗੱਲ ਪਰਮਿੰਦਰ ਕਿ ਜਦੋਂ ਇਹ ਅੱਠ ਲੀਡਰਾਂ ਦੀ ਲਿਸਟ ਜਾਰੀ ਹੁੰਦੀ ਹੈ ਤਾਂ ਇੱਕ ਐਸੇ ਲੀਡਰ ਦਾ ਨਾਮ ਇਸ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਉਹਨਾਂ ਦੇ ਵੱਲੋਂ ਜਾਣਬੁੱਝ ਕੇ ਇਹ ਸਾਰਾ ਕੁਝ ਕਰਵਾਇਆ ਗਿਆ। ਇੱਕ ਲੀਡਰ ਜੋ sukhbir singh badal ਦੇ ਬਹੁਤ ਕਰੀਬੀ ਦੱਸੇ ਜਾਂਦੇ ਆ ਔਰ ਉਹ ਨੌਜਵਾਨ ਲੀਡਰ ਹੈ ਔਰ ਇਹ ਕਿਹਾ ਜਾਂਦਾ ਹੈ ਕਿ ਜਿੰਨੇ ਵੀ ਪਹਿਲੀ ਕਤਾਰ ਦੇ ਲੀਡਰ ਸੀ ਉਹਨਾਂ ਸਾਰਿਆਂ ਨੂੰ ਨਜ਼ਰ ਦਾ ਅੰਦਾਜ਼ ਕਰਵਾ ਕੇ ਉਹ ਲਿਸਟ ਜਾਰੀ ਕਰਵਾਉਣ ਦੇ ਵਿੱਚ ਉਸ ਲੀਡਰ ਦਾ ਸਭ ਤੋਂ ਵੱਡਾ ਹੱਥ ਹੈ। ਔਰ ਇਹ ਪਾਰਟੀ ਪਲੇਟਫਾਰਮ ਤੇ ਅੱਜ ਵੀ ਇਹ ਨਾਰਾਜ਼ਗੀ ਚੱਲ ਰਹੀ ਹੈ ਕਿ ਉਸ ਲੀਡਰ ਨੂੰ sukhbir singh badal ਨੇ ਬਿਲਕੁਲ ਆਪਣੇ ਨਜ਼ਦੀਕ ਰੱਖਿਆ, ਜੋ ਪਾਰਟੀ ਦੇ ਲੀਡਰਾਂ ਨੂੰ ਨਜ਼ਰਅੰਦਾਜ਼ ਧੱਕੇ ਨਾਲ ਕਰਵਾ ਰਿਹਾ ਹੈ ਔਰ ਪਾਰਟੀ ਦਾ ਨੁਕਸਾਨ ਕਰਨ ਦੇ ਲਈ ਇੱਕ ਕੰਮ ਕਰ ਰਿਹਾ। ਤਾਂ ਇਹ ਸਭ ਤੋਂ ਵੱਡੀ ਗੱਲ ਸੀ Shiromani Akali Dal ਦੇ ਅੰਦਰ ਕਿ Shiromani Akali Dal ਦੇ ਵਿੱਚ ਸਭ ਕੁਝ ਠੀਕ ਹੋਣ ਦੀ ਬਜਾਏ ਇੰਟਰਨਲ ਤੌਰ ਤੇ ਲੋਕਾਂ ਦੀ ਨਾਰਾਜ਼ਗੀ ਤੇ ਚੱਲਦਿਆਂ ਬਹੁਤ ਕੁਝ ਹੋਇਆ। ਸ੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ੀਆਂ ਹੁੰਦੀਆਂ, ਉੱਥੇ ਜਾ ਕੇ ਸਜ਼ਾਵਾਂ ਲੱਗਦੀਆਂ, ਇਹ ਲੋਕਾਂ ਦੀ ਨਾਰਾਜ਼ਗੀ ਸੀ। sukhbir singh badal ਨੂੰ ਅਸਤੀਫਾ ਦੇਣਾ ਪਿਆ, ਉਹ ਲੋਕਾਂ ਦੀ ਨਾਰਾਜ਼ਗੀ ਸੀ। ਪਰ ਲੀਡਰਾਂ ਦੀ ਜਿਹੜੀ ਇੰਟਰਨਲ ਤੌਰ ਤੇ ਨਾਰਾਜ਼ਗੀ ਹੈ ਉਹ Shiromani Akali Dal ਕਿਵੇਂ ਉਸ ਨੂੰ ਠੀਕ ਕਰੇਗਾ, Shiromani Akali Dal ਦੇ ਲਈ ਉਹ ਕਿੰਨਾ ਘਾਤਕ ਸਾਬਤ ਹੋਏਗਾ, ਇਹ ਦੇਖਣਾ ਬਹੁਤ ਲਾਜ਼ਮੀ ਰਹੇਗਾ। ਪ੍ਰਵਿੰਦਰ।
ਠੀਕ ਹੈ ਰਵੀ, ਇਹ ਮੰਨ ਸਕਦੇ ਹਾਂ ਕਿ ਸੁਖਬੀਰ ਬਾਦਲ ਨੂੰ ਗਲਤ ਸਲਾਹ ਦਿੱਤੀ ਗਈ ਹੈ ਜਿਸ ਕਰਕੇ ਇਹ ਸਾਰਾ ਜਿਹੜਾ ਅੰਦਰ ਖਾਤੇ ਤਾਮਝਾਮ ਹੈ ਜਿਹੜਾ ਹੋਰ ਹੈ ਜਿਹੜਾ ਉਲਝਦਾ ਨਜ਼ਰ ਆ ਰਿਹਾ ਹੈ?
ਦੇਖੋ ਪ੍ਰਵਿੰਦਰ, ਇਹ ਗੱਲ ਅਸੀਂ ਨਹੀਂ ਕਹਿ ਸਕਦੇ ਕਿ ਉਹਨਾਂ ਨੂੰ ਗਲਤ ਸਲਾਹ ਦਿੱਤੀ ਜਾਂਦੀ ਹੈ। ਇਹ ਤਾਂ ਉਹਨਾਂ ਦੇ ਜਿਹੜੇ ਵੱਡੇ ਲੀਡਰ ਨੇ ਖੁਦ ਇਸ ਗੱਲ ਨੂੰ ਮੰਨ ਰਹੇ ਨੇ, ਉਹ ਇਸ ਰੂਪ ਦੇ ਵਿੱਚ ਕਿ ਉਹ ਬਾਗੀ ਹੋ ਜਾਂਦੇ ਆ। ਜਦੋਂ ਬਾਗੀ ਹੋ ਜਾਂਦੇ ਆ ਤਾਂ ਜ਼ਾਹਿਰ ਜਿਹੀ ਗੱਲ ਹੈ ਕਿ ਉਹਨਾਂ ਦੇ ਵੱਲੋਂ ਇਹੀ ਕਿਹਾ ਜਾ ਰਿਹਾ ਜਾਂ ਸਮਝਿਆ ਜਾ ਰਿਹਾ ਕਿ sukhbir singh badal ਤੱਕ ਸਹੀ ਰਾਏ ਨਹੀਂ ਪਹੁੰਚ ਰਹੀ, ਉਹਨਾਂ ਤੱਕ ਜਿਹੜੀ ਰਾਏ ਪਹੁੰਚ ਰਹੀ ਹੈ ਉਹ ਪਾਰਟੀ ਦਾ ਨੁਕਸਾਨ ਕਰ ਰਹੀ ਹੈ। ਹੁਣ ਉਹ ਜਿਹੜੇ ਲੀਡਰਾਂ ਦਾ ਜ਼ਿਕਰ ਪਾਰਟੀ ਦੇ ਅੰਦਰ ਲਗਾਤਾਰ ਚੱਲ ਰਿਹਾ, ਉਹਨਾਂ ਲੀਡਰਾਂ ਨੂੰ ਕਿਸ ਤਰੀਕੇ, ਹਾਲਾਂਕਿ ਬਹੁਤ ਸਾਰੇ ਅਜਿਹੇ ਲੀਡਰ ਵੀ ਹੈਗੇ ਨੇ ਜਿਹੜੇ sukhbir singh badal ਦੇ ਨੇੜੇ ਵੀ ਹੈ, ਪਰ ਬਾਕੀ ਜਿਹੜੀ ਲੀਡਰਸ਼ਿਪ ਹੈ, ਕਿਉਂਕਿ ਹਰ ਇੱਕ ਜਿਹੜਾ ਸੀਨੀਅਰ ਲੀਡਰ ਹੈ ਉਹ ਆਪੋ ਆਪਣੀ ਜਗ੍ਹਾ ਤਲਾਸ਼ਦਾ ਹੁੰਦਾ ਪਾਰਟੀ ਦੇ ਅੰਦਰ ਕਿ ਮੇਰੀ ਜਗ੍ਹਾ ਵੱਖਰੇ ਤੌਰ ਤੇ ਹੋਵੇ ਜਾਂ ਵੱਖਰੇ ਤੌਰ ਤੇ ਵਿਚਾਰਿਆ ਜਾਵੇ। ਜਦੋਂ ਅਜਿਹਾ ਨਹੀਂ ਹੁੰਦਾ ਤਾਂ ਫਿਰ ਉਹ ਲੀਡਰ ਨਾਰਾਜ਼ ਹੋ ਕੇ ਪਾਰਟੀ ਨੂੰ ਅਲਵਿਦਾ ਤੱਕ ਵੀ ਕਹਿ ਜਾਂਦੇ ਆ। ਇਹ ਰੀਤ ਹੈ, ਇਹ ਚੱਲਦੀ ਆਈ ਹੈ। ਹੁਣ Shiromani Akali Dal ਨੂੰ ਇਹ ਸਾਰਾ ਜਿਹੜਾ ਆਪਣਾ ਖਲਾਰਾ ਏ ਇਸ ਨੂੰ ਸਮੇਟਿਆ ਜਾਣਾ ਚਾਹੀਦਾ ਹੈ, ਔਰ ਕਿਵੇਂ ਸਮੇਟਿਆ ਜਾਂਦਾ ਇਹ ਦੇਖਣਾ ਜਿਹੜਾ ਹੈ ਉਹ ਬਹੁਤ ਜ਼ਰੂਰੀ ਰਹੇਗਾ।
ਠੀਕ ਹੈ, ਸ਼ੁਕਰੀਆ ਰਵੀ ਜਾਣਕਾਰੀ ਸਾਂਝੀ ਕਰਨ ਲਈ। ਇਹ ਸਨ ਸਾਡੇ ਸਹਿਯੋਗੀ ਰਵੀ ਸੰਗਰਾਹੁਰ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ akali dal ਦੇ ਵਿੱਚ ਵੱਡੇ ਪੱਧਰ ਤੇ ਬਗਾਵਤ ਹੁੰਦੀ ਹੁੰਦੀ ਬਚੀ ਹੈ। ਜੇਕਰ ਸਮਾਂ ਰਹਿੰਦੇ ਇਸ ਉੱਤੇ ਦੁਬਾਰਾ ਵਿਚਾਰ ਨਾ ਕੀਤਾ ਜਾਂਦਾ ਤਾਂ Shiromani Akali Dal ਦੇ ਕਈ ਵੱਡੇ ਆਗੂ ਬਗਾਵਤ ਕਰ ਸਕਦੇ ਸੀ ਅਤੇ ਅਸਤੀਫੇ ਤੱਕ ਦੇ ਸਕਦੇ ਸੀ, ਜਿਸ ਕਰਕੇ akali dal ਦੀ ਸਥਿਤੀ ਹੋਰ ਵੀ ਮਾੜੀ ਹੋ ਸਕਦੀ ਸੀ, ਕਿਉਂਕਿ ਲੀਡਰਸ਼ਿਪ ਦੇ ਨਾਲ ਹੀ ਪਾਰਟੀ ਜੁੜੀ ਹੁੰਦੀ ਹੈ, ਪਾਰਟੀ ਲੀਡਰਸ਼ਿਪ ਦੇ ਨਾਲ ਹੀ ਜਾਂ ਫਿਰ ਆਗੂਆਂ ਦੇ ਨਾਲ ਹੀ ਮਜ਼ਬੂਤ ਹੁੰਦੀ ਹੈ। ਕਿਸੇ ਪਾਰਟੀ ਦੇ ਆਗੂਆਂ ਦੀ ਜਿੰਨੀ ਪਹਿਚਾਣ ਹੋਵੇਗੀ, ਜਿੰਨੀ ਚੰਗੀ ਛਵੀ ਹੋਵੇਗੀ ਜਾਂ ਫਿਰ ਜਿੰਨੇ ਚੰਗੇ ਕੰਮ ਹੁੰਦੇ ਨੇ, ਤਾਂ ਲੋਕ ਉਨੇ ਹੀ ਉਸ ਪਾਰਟੀ ਜਾਂ ਫਿਰ ਆਗੂਆਂ ਨੂੰ ਪਸੰਦ ਕਰਦੇ ਨੇ। ਨਤੀਜੇ ਵਜੋਂ ਪਾਰਟੀ ਦਾ ਜਿਹੜਾ ਮਿਆਰ ਹੈ ਉਹ ਹੋਰ ਉੱਚਾ ਹੁੰਦਾ ਹੈ। ਤਾਂ ਹੁਣ ਦੇਖਣਾ ਇਹ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਕੀ ਸੁਖਬੀਰ ਬਾਦਲ ਹੋਰੀਂ ਪਾਰਟੀ ਦੇ ਵਿੱਚ ਹੋਣ ਵਾਲੀਆਂ ਬਗਾਵਤਾਂ ਨੂੰ ਕੰਟਰੋਲ ਕਰਨ ਵਿੱਚ ਕਾਮਯਾਬ ਹੁੰਦੇ ਨੇ ਜਾਂ ਫਿਰ akali dal ਦਾ ਇਹੀ ਹਾਲ ਦੇਖਣ ਨੂੰ ਮਿਲੇਗਾ।